ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ Sandeep farm house YouTube channel ਤੇ ਜੀ। ਜਿਹੜੀ ਸਾਹਮਣੇ ਮੱਝ ਖੜੀ ਆ ਜੀ, ਇਹ ਵਿਕਾਊ ਆ ਤੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ ਜੀ ਪਿੰਡ ਲੋਪੋ ਤੇ। ਆਜੋ ਜੀ, ਆਪਾਂ ਬਾਈ ਜੀ ਹੁਣਾਂ ਨਾਲ ਗੱਲਬਾਤ ਕਰਦੇ ਆ ਤੇ ਤੁਹਾਨੂੰ ਜਿਹੜੀ ਇਹ ਮੱਝ ਹੈ ਜੀ, ਇਹਦੇ ਬਾਰੇ ਆ ਜਿਹੜੀ ਜਾਣਕਾਰੀ ਲੈ ਕੇ ਦਿੰਨੇ ਆ। ਬਾਈ ਸਤਿ ਸ਼੍ਰੀ ਅਕਾਲ ਜੀ। ਤੇ ਸਭ ਤੋਂ ਪਹਿਲਾਂ ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੁਖਵੰਤ ਸਿੰਘ ਜੀ, ਪਿੰਡ ਲੋਪੋ।
ਹਾਂਜੀ।
ਫੋਨ ਨੰਬਰ ਹੈਗਾ ਜੀ 9779812225।
ਠੀਕ ਹੈ ਜੀ। ਤੇ ਇਸ ਟਾਈਮ ਬਾਈ 91 ਸੂਏ ਵਾਸਤੇ ਮੱਝ ਗੱਭਣ ਹੈ ਜੀ?
ਚੌਥੇ ਸੂਏ ਵਾਸਤੇ ਵੀਰੇ ਗੱਭਣ।
ਚੌਥੇ ਵਾਸਤੇ, ਠੀਕ ਹੈ ਜੀ। ਪਿਛਲੀ ਵਾਰੀ ਕਿੰਨਾ ਦੁੱਧ ਇਹਨੇ ਬਾਈ ਕੱਢਿਆ ਜੀ?
ਪਿਛਲੀ ਵਾਰੀ ਵੀਰੇ 13 ਤੋਂ 14 ਲੀਟਰ ਦੇ ਵਿੱਚ।
13 ਤੋਂ 14 ਲੀਟਰ, ਠੀਕ ਹੈ ਜੀ। ਤੇ ਕਿੰਨੇ ਕੁ ਦਿਨ ਲੈ ਜੂਗੀ ਜੀ?
ਅਜੇ ਵੀਰੇ ਹਫ਼ਤਾ ਪਿਆ।
ਹਫ਼ਤਾ ਖੰਡ ਲੈ ਜੂ?
ਉੱਤੇ ਲੈਣਾ, ਹਫ਼ਤੇ ਤੋਂ ਉੱਤੇ ਲੈ ਜੂ।
ਹਫ਼ਤੇ ਤੋਂ ਉੱਤੇ ਹੀ ਲੈ ਜੂ, ਠੀਕ ਹੈ ਜੀ। ਦਿਖਾ ਦਿਓ ਬਾਈ ਤੋਰ ਕੇ ਜੀ। ਦੇਖ ਸਕਦੇ ਦੋਸਤੋ, ਬਹੁਤ ਚੰਗੀ ਮੱਝ ਹੈ, ਚੌਥੇ ਸੂਏ ਵਾਸਤੇ ਗੱਭਣ ਆ। ਮੋੜ ਲਿਆ, ਇੱਧਰ ਇੱਧਰ ਹੀ ਲੈ ਜਾ। ਉੱਥੇ ਹੀ ਬੰਦ। ਜਿਹੜਾ ਇਹ ਥਣ ਲੇਵਾ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ, 5-7 ਦਿਨ ਹਜੇ ਲੈ ਜੂਗੀ। ਬਹੁਤ ਚੰਗਾ ਥਣ ਆ ਦੋਸਤੋ, ਪੂਰਾ ਸਾਫ ਸੁਥਰਾ ਲੇਵਾ ਜੀ, ਚੰਗੇ ਸਿੰਗ ਦੀ ਆ, ਬਹੁਤ ਸੋਹਣੀ ਮੱਝ। ਖੜੀ ਮੈਡਮ। ਕੀ ਮੁੱਲ ਹੈ ਇਹਦਾ ਬਾਈ?
ਮੁੱਲ ਵੀਰੇ 85,000।
85,000 ਰੁਪਈਆ, ਠੀਕ ਹੈ ਜੀ।
ਮੌਕੇ ਤੇ ਮਾਣ ਤਾਣ ਕਰ ਦਿਆਂਗੇ।
ਠੀਕ ਹੈ ਜੀ। 85,000 ਰੁਪਈਆ ਦੋਸਤੋ ਬਾਈ ਹੋਣੀ ਮੱਝ ਦਾ ਮੁੱਲ ਕਰਦੇ ਆ ਜੀ। ਜੇ ਕਿਸੇ ਵੀਰ ਭਰਾ ਨੂੰ ਪਸੰਦ ਆਉਂਦੀ ਆ ਤਾਂ ਤੁਸੀਂ ਬਾਈ ਜੀ ਹੋਣਾਂ ਨਾਲ ਕੰਟੈਕਟ ਆ ਜੀ ਉਹ ਕਰ ਸਕਦੇ ਹੋ। ਜਿਹੜਾ ਇਹਨਾਂ ਦਾ ਨੰਬਰ ਆ ਜੀ, ਉਹ ਸਕਰੀਨ ਤੇ ਚੱਲ ਰਿਹਾ ਜੀ। ਐਡਰੈਸ ਮੈਂ ਦੱਸ ਦਿੰਦਾ ਜੀ, ਪਿੰਡ ਲੋਪੋ, ਭਿਆਣੇ ਵਾਲੇ ਰਾਹ ਤੇ ਬਾਈ ਜੀ ਹੋਣਾਂ ਦਾ ਘਰ ਆ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।